ਸਤਿ ਸ਼੍ਰੀ ਅਕਾਲ ਜੀ, welcome back to my YouTube channel. ਹਾਂਜੀ ਲੋ ਵੀ ਆਪਾਂ ਅੱਜ ਦਾ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਅ, ਛੋਟੇ ਮੁੰਡੇ ਨਾਲ। ਮੰਮੀ ਕੱਪੜੇ ਧੋਂਦੇ ਪਏ ਆ ਵੀ ਕਾਫੀ ਜ਼ਿਆਦਾ ਕਮੈਂਟ ਆਉਂਦੇ ਨੇ ਵੀ ਪ੍ਰੀਤ ਕੰਮ ਨਹੀਂ ਕਰਦੀ, ਪ੍ਰੀਤ ਮੁੰਡਾ ਨਹੀਂ ਚੱਕਦੀ ਤੇ ਪ੍ਰੀਤ ਘਰ ਦਾ ਕੰਮ ਨਹੀਂ ਕਰਦੀ। ਬਾਕੀ ਗੱਲ ਤਾਂ ਤੁਹਾਡੀ ਵੀ ਸਹੀ ਹੈ ਨਾ, ਕੰਮ ਸੱਚੀ ਨਹੀਂ ਕਰਦੀ ਤੇ ਵਿਚਾਰੀ। ਚਲੋ ਸਾਡਾ ਯਾਰ ਇੱਦਾਂ ਨਾ ਵੀ ਸਾਡਾ ਘਰ ਦਾ ਖਰਚਾ ਜਿੰਨਾ ਵੀ ਆ, ਸਾਨੂੰ ਸਾਰਿਆਂ ਨੂੰ ਤਰੀ- ਤਰੀਕੇ ਦੇ ਨਾਲ ਹੀ ਮੈਨੇਜ ਕਰਨਾ ਪੈਂਦਾ ਆ। ਕਦੀ ਵੀ ਅਸੀਂ ਹੁਣ ਮੰਮੀ ਵਿਚਾਰੀ ਸਾਡੀ, ਚਲੋ ਮੰਮੀ ਕੰਮ ਕਰਦੀ ਆ, ਅਸੀਂ ਇਹ ਨਹੀਂ ਕਹਿੰਦੇ ਮੰਮੀ ਕੰਮ ਨਹੀਂ ਕਰਦੀ, ਅਸੀਂ ਵੀ ਹੁਣ ਆਪਾਂ ਵੀ ਨਾਲ ਕਰਾਈਦਾ। ਹੁਣ ਜ਼ਰੂਰੀ ਨਹੀਂ, ਹੁਣ ਤੁਸੀਂ ਜ਼ਿਆਦਾ ਦੇਖ, ਤੁਹਾਡੀ ਨਿਗਾਹ ਜ਼ਿਆਦਾ ਹੁੰਦੀ ਮੰਮੀ ਤੇ ਵੀ ਮੰਮੀ ਨੇ ਮੁੰਡਾ ਚੱਕਿਆ, ਮੰਮੀ ਭਾਂਡੇ ਮਾਂਜਦੀ ਆ ਨਾ, ਮੈਂ ਮੈਂ ਦਿਖਾ ਦਿੰਦਾ ਆ। ਜੇ ਮੈਂ ਉਹ ਚੀਜ਼ ਇਕੱਲੀ ਪ੍ਰੀਤ ਤੇ ਪ੍ਰੀਤ ਦਿਖਾਈ ਜਾਵਾਂ, ਤੁਸੀਂ ਕਹਿਣਾ ਪ੍ਰੀਤ ਕੰਮ ਕਰਦੀ। ਜੇ ਮੈਂ ਦਸ ਦਿਨ ਹੁਣ ਜੇ ਮੈਂ ਸੋਚਾਂ ਇਕੱਲਾ ਅ, ਮਾੜਾ ਜਿਹਾ ਪ੍ਰੀਤ ਕੰਮ ਕਰਦੀ, ਮੈਂ ਕੈਮਰਾ ਮਾਰਦਾ। ਹੁਣ ਮੰਮੀ ਨਾਲ ਜ਼ਿਆਦਾ ਮੈਂ ਬਲੌਗ ਬਣਾਉਂਦਾ, ਉਹ ਉਹਦੇ ਕਰਕੇ ਵੀ ਜ਼ਿਆਦਾ ਮੰਮੀ ਕੈਮਰੇ 'ਚ ਆਉਂਦੀ ਸਾਹਮਣੇ, ਕੈਮਰੇ ਦੇ ਸਾਹਮਣੇ ਆਉਣ ਕਰਕੇ ਤੁਸੀਂ ਸਾਰੇ ਜਣਿਆਂ ਨੂੰ ਹੁੰਦਾ ਵੀ ਮੰਮੀ ਇਕੱਲੀ ਹੀ ਲੱਗੀ ਰਹਿੰਦੀ ਆ। ਚਲੋ ਅਸੀਂ ਰਲ ਮਿਲ ਕੇ ਕੰਮ ਕਰਾਈਦਾ। ਹੁਣ ਮੰਮੀ ਸਾਡੀ ਕੱਪੜੇ ਧੋਂਦੇ ਆ ਤੇ ਮੁੰਡਾ ਮੈਂ ਸਾਂਭਿਆ ਆ ਤੇ ਕਿਚਨ ਦਾ ਕੰਮ ਮੈਂ ਰਲ ਮਿਲ ਕੇ ਅਸੀਂ ਕਰਨਾ ਆ ਤੇ ਪ੍ਰੀਤ ਘਰ ਦਾ ਕੰਮ ਕਰਨ ਡਈ ਆ, ਵਾਸ਼ਰੂਮ ਵਗੈਰਾ ਵਾਸ਼ ਕਰਨੇ, ਘਰ ਦਾ ਕੰਮ ਬਹੁਤ ਹੋਰ ਥੋੜ੍ਹੇ ਕੰਮ ਆ ਤੇ ਕਰਨੇ ਪੈਂਦੇ ਨੇ। ਤੇ ਆਹ ਦੇਖੋ ਅਜੇ ਨੰਨੂ ਮੁੰਨੂ ਛੁੰਨੂ ਮੇਰੇ ਕੋਲ ਆ, ਇਹਨੂੰ ਮੈਨੂੰ ਦੋ ਘੰਟੇ ਹੋ ਗਏ, ਡੇਢ ਘੰਟੇ ਕੱਪੜੇ ਧੋਂਦੇ ਹੋਏ ਮੰਮੀ ਹੁਣੀ ਤੇ ਰਲ ਮਿਲ ਕੇ ਤੇ ਅਸੀਂ ਲੱਗੇ ਪਏ ਆ। ਕੋਈ ਚੱਕਰ ਨਹੀਂ ਹੈਗਾ, ਬਾਕੀ ਲਵ you all. ਤੇ ਹੁਣ ਬਲੌਗ ਦੀ ਸ਼ੁਰੂਆਤ ਕਰਦੇ ਆ। ਅੱਜ ਹੈਗਾ ਸਾਡੇ ਵਿਆਹ, ਅਸੀਂ ਜਾਣਾ ਮੈਰਿਜ ਤੇ। ਮੈਰਿਜ ਤੇ ਜਾਣ ਤੋਂ ਪਹਿਲਾਂ ਅਸੀਂ ਆਪਣੇ ਕੱਪੜਾ ਲੀੜਾ ਧੋ ਕੇ, ਘਰ ਦਾ ਕੰਮ ਨਿਬੇੜ ਕੇ, ਸਾਰਾ ਬਾਥਰੂਮ ਸ਼ੂਥਰੂਮ ਸਾਰਾ ਜੋ ਜੋ ਕਰ ਫਿਰ ਕੇ ਫੇਰ ਅਸੀਂ ਜਾਣਾ ਸ਼ਾਮਾਂ ਨੂੰ ਡੀਜਿਆਂ ਦੀ ਪਾਰਟੀ ਤੇ। ਸੋ ਤੁਸੀਂ ਸਾਰੇ ਜਣੇ ਸਵਾਲ ਕਰਦੇ ਸੀ ਵੀ ਪੁਲਿਸ ਕਿਉਂ ਲੈ ਗਈ ਮੈਨੂੰ। ਪੁਲਿਸ ਦਾ ਸੀਨ ਇੱਦਾਂ ਪਿਆ ਵੀ ਉਹ ਤੁਹਾਨੂੰ ਦੱਸਿਆ ਸੀ ਮੈਂ ਵੀ ਐਕਟਿਵਾ ਦਾ ਚੱਕਰ ਪਿਆ ਸੀ, ਕਿਸੇ ਬੰਦੇ ਦੀ ਐਕਟਿਵਾ ਸੀਗੀ, ਮੇਰੀ ਗੱਡੀ ਮੂਹਰੇ ਹੈਗੀ, ਐਕਟਿਵਾ ਟੁੱਟਣ ਦੇ ਨਾਲ ਉਹਨਾਂ ਨੇ ਸਾਡੇ 'ਤੇ ਕੇਸ ਕਰ ਦਿੱਤਾ ਸੀ। ਉਹ ਕੇਸ ਆਪਾਂ ਨਿਬੇੜ ਦਿੱਤਾ ਆ। ਸੋ ਇਹ ਚੱਕਰ ਪਿਆ ਸੀ। ਕਾਫੀ ਜਾਣਿਆਂ ਨੂੰ ਅਸੀਂ ਬਿਕਰਮ ਨੂੰ ਪੁਲਿਸ ਕਿਉਂ ਲੈ ਗਈ, ਕੀ ਕੰਮ ਕਰਤਾ ਇਹੋ ਜਿਹਾ ਨਾ, ਉਹ ਬਲੌਗ ਤੀਹ ਚਾਲੀ ਹਜ਼ਾਰ ਬੰਦੇ ਨੇ ਵੇਖਿਆ। ਸੋ ਉਹਨਾਂ ਦੇ ਸਵਾਲ ਸੀ, ਜਵਾਬ ਸੀ, ਉਹਨਾਂ ਨੂੰ ਮੈਨੂੰ ਸਵਾਲ ਜਵਾਬ ਦਾ ਜਵਾਬ ਦੇਣਾ ਪੈਣਾ ਸੀ। ਤੇ ਓਏ ਹਾਂ, ਓਏ ਹਾਂ, ਚਾਲੀਆਂ ਮਾਰਦਾ, ਚਾਲੀਆਂ ਮਾਰਦਾ, ਮੈਂ ਗੱਲਾਂ ਕਰਦਾ ਤੁਹਾਡੇ ਨਾਲ ਤੇ ਇਹ ਟੱਪਦਾ ਦੇਖਿਓ। ਹਾਂਜੀ ਹਾਂਜੀ, ਹੁਣ ਮੈਂ ਵੀ ਜਿੰਮ ਤੋਂ ਵਿਹਲਾ ਵੂਹਲਾ ਹੋ ਕੇ ਘਰੇ ਆਇਆ ਤੇ ਸੋ ਹਾਂ ਹਾਂਜੀ ਹਾਂ ਹਾਂਜੀ ਕੀ ਹੈ ਪਾਪਾ ਪਾਠ ਕਿੰਨਾ ਕਰਦੇ ਦਾਦੇ ਸਾਰਿਆਂ ਨੂੰ, ਸਾਰਿਆਂ ਨੂੰ ਦੱਸਦੇ ਅੱਜ ਉੱਚੀ ਉੱਚੀ ਹੱਸ ਕੇ ਦੱਸਦੇ, ਉੱਚੀ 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 ਹੱਸ, ਉੱਚੀ ਉੱਚੀ। ਹਾਂਜੀ, ਟੱਚ ਵੁੱਡ, ਨਜ਼ਰ ਨਾ ਲੱਗ ਜੇ। ਸੋ ਸੋ ਬਣੇ ਰਹੋ ਬਲੌਗ ਦੇ ਨਾਲ ਤੇ ਗੱਲਾਂ ਬਾਤਾਂ, ਸਾਰਾ ਬਲੌਗ ਮੈਂ ਖੁਦ ਬਣਾਉਂਗਾ ਡੇਲੀ, ਸੋ ਬਣੇ ਰਹੋ, ਠੀਕ ਆ। Love you all. ਦੇਖੋ ਜੀ ਇੱਧਰ ਮੰਮੀ ਕਰਦੇ ਪਿਆ ਕੰਮ ਤੇ ਸਾਨੂੰ ਇੱਕ ਹੋਰ ਇਨਵਾਈਟ, ਉਹ ਵੀ ਮੰਮੀ ਕਰਦੇ ਪਏ ਇੱਧਰ ਕੰਮ ਤੇ ਇੱਧਰੋਂ ਆਪਾਂ ਨੂੰ ਹੁਣੀ ਆਇਆ ਸੀ ਫੋਨ ਪ੍ਰੀਤ ਪ੍ਰੀਤ ਭਾਜੀ ਦਾ ਤੇ ਆਪਾਂ ਨੂੰ ਇਨਵਾਈਟ ਕੀਤਾ ਹੋਇਆ ਵੀਰ ਉਹਨਾਂ ਨੇ। ਵੀਰ ਉਹਨਾਂ ਘਰੇ ਸੁਖਮਨੀ ਸਾਹਿਬ ਜੀ ਦਾ ਪਾਠ ਆ ਤੇ ਉਹਨਾਂ ਨੇ ਲੋਹੜੀ ਪਾਉਣੀ ਆ ਨਾ ਵੀਰ ਉਹਨਾਂ ਨੇ, ਤੇ ਆਪਾਂ ਉੱਧਰ ਜਾਣਾ ਆ। ਤੇ ਗਿਆਰਾਂ ਤਰੀਕ ਨੂੰ ਵੀ ਇਨਵਾਈਟ, ਬਾਰਾਂ ਤਰੀਕ ਨੂੰ ਵੀ ਇਨਵਾਈਟ ਕੀਤਾ ਹੋਇਆ ਤੇ ਅੱਜ ਵੀ ਸਾਨੂੰ ਇਨਵਾਈਟ ਕੀਤਾ ਤੇ ਕੱਲ੍ਹ ਨੂੰ ਵੀ ਪ੍ਰੋਗਰਾਮ। ਮੰਮੀ ਬਹੁਤ ਹੱਕ ਨਹੀਂ ਚਲੋ, ਲਵ you ਸਾਰਿਆਂ ਨੂੰ, ਇੰਨਾ ਪਿਆਰ ਦਿੰਦੇ ਪਏ ਹੋ ਤੇ ਆਪਾਂ ਵੀ ਤੁਹਾਡੇ, ਤੁਸੀਂ ਇੰਨਾ ਪਿਆਰ ਕਰਦੇ ਹੋ, ਅਸੀਂ ਤੁਹਾਡੇ ਹਮੇਸ਼ਾ ਨਾਲ ਆ ਦੁੱਖ ਸੁੱਖ 'ਚ ਸਾਰਿਆਂ ਦੇ, ਤੁਸੀਂ ਵੀ ਸਾਡੇ ਨਾਲ ਦੁੱਖ ਸੁੱਖ 'ਚ। ਤੇ ਸੋ ਹੁਣ ਆਪਾਂ ਬਣਾਵਾਂਗੇ ਚਾਹ, ਮੰਮੀ ਨੂੰ ਦੇਵਾਂਗੇ ਚਾਹ। ਮੰਮੀ, ਨਵੀਂ ਨਾ ਬਣਾ ਦੇਵਾਂ? ਚਲੋ ਠੀਕ ਆ, ਬੋਲੀ ਚੱਲ।
ਹਾਂ, ਆਪਾਂ ਧੋਣੇ ਪਏ ਅੱਜ ਕੱਪੜੇ, ਵਿਕਰਮ ਦੀ ਡਿਊਟੀ ਮੁੰਡਾ ਸਾਂਭਣ ਦੀ, ਤੇ ਭਾਂਡੇ ਮਾਂਜਣ ਦੀ,
ਮੇਰੀ ਡਿਊਟੀ ਮੁੰਡਾ ਦੇ ਭਾਂਡੇ ਮਾਂਜਣ ਦੀ ਆ ਤੇ ਪ੍ਰੀਤੀ ਡਿਊਟੀ ਬਾਥਰੂਮ ਤੇ ਸਾਰਾ ਪੋਚਾ ਸ਼ੋਕਾ ਕਰਨ ਦੀ।
ਉਹ ਉਹ ਕੰਮ ਕਰੇਗੀ। ਬਾਰੀਆਂ ਲੱਗ ਗਈਆਂ ਸਾਡੀਆਂ।
ਏਦਾਂ ਯਾਰ ਅਸੀਂ ਰਲ ਮਿਲ ਕੇ ਆਪਣਾ ਕੰਮ ਨਿਬੇੜੀਦਾ ਆ। ਹੁਣ ਇਹ ਨਾ ਵੀ ਉਹ ਫਿਰ ਦਸ ਮਿੰਟ ਵਾਸਤੇ ਵੀ ਉਹ ਭਾਂਡੇ ਆ ਉਹ ਫੜਿਆ ਆ ਨਾ।
ਤੇ
ਮੰਮੀ, ਦਾਦੇ ਮਾੜਾ ਜਿਹਾ।
ਕਾਦਾ ਹੀ ਲੱਗਾ ਆ ਇਹ, ਅੱਜ ਮੁੰਡਾ ਵੀ ਇਹਦੇ ਆ ਰਹੀ ਆ।
ਤੇ ਮੁੰਡਾ ਵੀ ਮੇਰੇ ਕੋਲ ਹੀ ਆ।
ਮੈਂ ਮੈਂ ਸਾਂਭੂ ਬਸ ਕੱਪੜੇ ਧੋਣੇ, ਬਹੁਤ ਕੱਪੜੇ ਬਹੁਤ ਹੋਏ ਸੀ।
ਮੈਂ ਸਾਰੇ
ਉਹ ਆਪਣਾ ਪ੍ਰੀਤੀ ਆਪਣਾ ਕੰਮ ਉੱਧਰ ਕਰਦੀ ਪਈ ਆ ਬਾਥਰੂਮ।
ਮੈਂ ਸਾਰੇ ਭਾਂਡਿਆਂ ਨੂੰ ਪਹਿਲਾਂ ਉਹ ਕਰ ਲਿਆ ਆ।
ਬੋਸ ਗੰਦ ਮੰਦ ਕ- ਕੱਢਿਆ ਵਿੱਚੋਂ ਖਲਾਰਾ ਜੂਠ ਮੂਠ, ਫੇਰ ਇਹਨੇ ਹੁਣ ਸ- ਮਾਂਜਣ ਡਿਆ ਭਾਂਡੇ। ਕੰਮ ਬਹੁਤ ਵਧੀਆ ਕਰਦਾ, ਜੇ ਕੋਈ ਲੋੜ ਹੋਵੇ ਤਾਂ,
ਕੰਮ ਮੰਮੀ ਨੂੰ ਪੁੱਛ ਲੈ, ਕੰਮ ਨਹੀਂ ਮਾੜਾ, ਮੈਂ ਕੰਮ ਨਿਬੇੜ ਕਰ ਲੈਂਦਾ ਸਾਰਾ।
ਜੇ ਕੰਮ ਲਈ ਮੁੰਡਾ ਚਾਹੀਦਾ ਹੋਵੇ ਤਾਂ ਦੱਸ ਸਕਦੇ ਆ।
ਉਹ ਅਹ ਮੈਂ ਇੰਨਾ ਵੀ ਨਹੀਂ ਮੰਮਾ, ਘਰ ਦਾ ਹੀ ਕਰ ਸਕਦਾ ਮੈਂ।
ਫੇਰ ਕੀ ਹੋ ਗਿਆ?
ਨਹੀਂ, ਮੈਂ ਬਾਹਰ ਵੀ ਕਰ ਸਕਦਾ, ਮੈਨੂੰ ਬਾਹਰ ਬੁਲਾ ਲਓ ਇੰਗਲੈਂਡ ਇੰਗਲੂਡ, ਮੈਂ ਆ ਸਕਦਾ, ਭਾਂਡੇ ਮਜਾਊ।
ਮਿਹਨਤ ਦਾ ਕੋਈ ਮਿਹਣਾ ਨਹੀਂ, ਯਾਰੀ ਮਿਹਣਾ, ਜੋਗੀ ਮਿਹਣਾ, ਮਿਹਨਤ ਮਿਹਨਤ, ਇਹਦਾ ਕੋਈ ਮਿਹਣਾ ਨਹੀਂ।
ਨਹੀਂ, ਮੈਨੂੰ ਕਿਸੇ ਨੇ ਬਾਹਰ ਸੱਦਣਾ ਸੱਦ ਲਓ, ਮੈਂ ਭਾਂਡੇ ਭੁੰਡੇ ਮਾਂਜ ਸਕਦਾ ਆ ਕੇ, ਕੰਮ ਹੀ ਆ ਯਾਰ, ਵੇਖ ਕੀ ਹੋ ਗਿਆ।
ਹਾਂ ਹਾਂ,
ਮੈਨੂੰ ਸੱਚੀ ਗੱਲ ਆ, ਕਿਸੇ ਨੇ ਸਪਾਂਸਰ ਕਰਨਾ ਪੀਜ਼ਾ ਕਰ ਦੋ, ਮੈਂ ਆ ਕੇ ਆਪਣੀ ਮਿਹਨਤ ਨਾਲ ਤੁਹਾਡੇ ਘਰ ਆ ਕੇ ਕੰਮ ਕਰੀ ਜਾਊਂਗਾ।
ਆਹ ਦੇਖੋ,
ਸਿੱਧੀ ਗੱਲ ਜਿਹੜੀ।
ਵਾਹਵਾ ਹੀ ਲੱਗਾ ਇੱਧਰ ਪਤੀਲਾ ਵਿੱਚ ਚਾਹ ਦਾ, ਕਿਉਂਕਿ ਇਹ ਜ਼ਰੂਰੀ ਹੈ ਮੇਰੇ ਲਈ।
ਚਾਹ ਵੀ ਰੱਖੀ ਆ ਮੈਂ, ਤੇ ਮੰਮੀ ਸਾਡੀ ਕਹਿੰਦੀ ਚਾਹ ਪੀਣੀ ਆ।
ਚਾਹ ਤੋਂ ਬਿਨਾਂ ਨਹੀਂ ਘੜੀ ਨਿਕਲਦੀ। ਤਾਂ ਇਹ ਖਲਾਰਾ ਜਿਹੜਾ ਸਾਰਾ ਦੇਖ ਸਕਦੇ ਆ, ਇਹ ਸਾਰਾ ਵਿਕਰਮ ਨੇ ਸੋਧਣਾ।
ਭਾਂਡੇ ਦੇਖ ਮੰਮੀ ਚਮਕਾਏ।
ਵਾਓ, ਚੱਕ ਦੇ ਫੱਟੇ। ਠੀਕ ਆ।
ਸਾਰੇ ਭਾਂਡਿਆਂ ਨੂੰ ਪਹਿਲਾਂ ਮੈਂ ਆਹ ਲਾਇਆ ਹੋਇਆ ਆ ਆਪਣਾ, ਕੀ ਕਹਿੰਦੇ ਹੁੰਦੇ ਇਹਨੂੰ, ਸਾਰੇ ਭਾ-
ਅੱਜ ਮਾਰੀ ਕਹਿੰਦੀ ਜਾਣਾ, ਕਹਿੰਦੀ ਕਿਹਨੂੰ ਕਹਿੰਦੀ ਆ।
ਮਨਵੀਰ ਹੋਣਾ।
ਮੈਂ ਬੰਦ ਕਿੱਥੋਂ ਕਰਾਂ ਇਹਨੂੰ?
ਮੰਮੀ ਬਣਾ ਲਾ ਤਾਂ ਆਉਣੀ ਹੈ ਤਾਂ ਉਹਦਾ ਆਉਣ ਆ ਕੈਮਰਾ।
ਨਹੀਂ ਬੰਦ ਨਹੀਂ ਹੁਣ ਹੋਇਆ ਮੇਰੇ ਤੋਂ।
ਬਣਾ ਲਾ ਬਲੌਗ ਬਣਾ ਲਾ, ਬੰਦ ਕਰਕੇ ਫੇਰ ਹੁਣ ਕਰ ਲਾ।
ਏਦਾਂ ਨਹੀਂ ਚੱਲੂ।
ਫਰੰਟ ਕੈਮਰਾ ਕਰ ਲਾ। ਹਾਂਜੀ ਗਾਇਸ, ਭਾਂਡੇ ਮਾਂਜ ਰਹੇ ਹਮ। ਉਹ ਆ ਕੀ ਹੋ ਗਿਆ ਓਏ?
ਭਰ ਕੇ ਬੰਦ ਕਰ ਇਹਨੂੰ, ਤੀਲਾ ਉਹ ਚ ਤੀਲੇ ਨਾਲ ਮੋਟਾ ਮੋਟਾ ਖਲਾਰਾ ਵਿੱਚੋਂ ਕੱਢ ਦੇ।
ਦੋ ਮਿੰਟ, ਦੋ ਮਿੰਟ ਮੰਮੀ।
ਹਾਂ,
ਮੈਨੂੰ ਤਾਂ ਦਿਖਦਾ ਹੀ, ਮੈਂ ਤਾਂ ਦੇਖਦਾ ਨਹੀਂ ਮੂੰਹ
ਦਿਸਦਾ ਨਹੀਂ ਆ ਦੇ ਤਾਂ
ਲਾਗੇ ਲੈ ਕੇ ਆਉਣੇ।
ਪਕੜ।
ਹਾਂਜੀ ਗਾਇਸ, ਸੋ ਭਾਂਡੇ ਮਾਂਜ ਰਹੇ ਹਾਂ ਹਮ, ਆਪ ਦੇਖ ਸਕਦੇ ਹੋ।
ਭਾਂਡੇ ਕੀ ਸਫਾਈ।
ਮੰਮੀ ਦੇ ਕੋਲੋਂ ਇੱਕ ਫੋਨ ਨਹੀਂ ਫੜ ਹੁੰਦਾ, ਐਸੇ ਫੋਨ ਪਕੜਤੇ ਹੈ ਮੌਮ, ਐਸੇ। ਜਾਂ ਮੰਮੀ ਇਦਾਂ ਵੀ ਫੜ ਸਕਦੇ ਤੁਸੀਂ ਫੋਨ ਐਦਾਂ।
ਠੀਕ ਆ, ਮੈਨੂੰ ਕਰ ਚੱਲ।
ਕਰ ਲਓ ਕੰਮ, ਮੈਂ ਭਾਂਡੇ ਮਾਂਜਦਾ।
ਚੱਲ ਹਨਾ।
ਏਦਾਂ ਵੀ ਆਪਾਂ ਰਲ ਮਿਲ ਕੇ ਸਾਰਾ ਕੰਮ ਘਰ ਦਾ ਨਿਬੇੜੀਦਾ।
ਉਹ
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਸਾਡੇ ਇੱਦਾਂ ਵੀ ਅਸੀਂ ਘਰ ਦੇ ਵਿੱਚ ਕੰਮ ਵੰਡੇ ਹੋਏ ਆ, ਅਸੀਂ ਐਵੇਂ ਕਿਸੇ ਨੂੰ ਉਹ ਨਹੀਂ, ਮਤਲਬ ਉਹ ਨਹੀਂ ਕਰਨਾ ਹੈਗਾ, ਬਾਰ ਬਾਰ ਕਹੀਦਾ ਨਹੀਂ ਕਿਸੇ ਨੂੰ, ਅਸੀਂ ਆਪਣਾ ਕੰਮ ਆਪ ਹੀ ਸਾਂਭ ਲਈਦਾ ਆ। ਮੈਨੂੰ ਤਾਂ ਇਹ ਹੈ ਵੀ ਮੈਨੂੰ ਜਿਹੜਾ ਮਰਜ਼ੀ ਕੰਮ ਦੇ ਦੇਣ ਘਰ ਦੇ, ਮੈਨੂੰ ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਨੂੰ ਭਾਂਡੇ ਮਾਂਜਣ 'ਚ ਪ੍ਰੋਬਲਮ ਨਹੀਂ, ਮੈਨੂੰ ਕੱਪੜੇ ਧੋਣ 'ਚ ਪ੍ਰੋਬਲਮ ਨਹੀਂ, ਮੈਨੂੰ ਯਾਰ ਕਿਸੇ ਕੰਮ 'ਚ ਪ੍ਰੋਬਲਮ ਨਹੀਂ। ਸਾਡੇ ਘਰ 'ਚ ਪਹਿਲਾਂ ਬਹੁਤ ਹੀ ਲੜੀਦਾ ਸੀ, ਮਤਲਬ ਕਾਫੀ ਲੜਾਈ ਰਹਿੰਦੀ ਸੀ, ਤੇ ਹੁਣ ਅਸੀਂ ਦੇਖ ਲਓ ਵੀ ਆਪਣਾ ਸਾਰਾ ਕੰਮ ਆਪ ਦਿਲੋਂ ਨਿਬੇੜੀਦਾ ਹਨਾ, ਤੇ ਰਲ ਮਿਲ ਕੇ। ਪ੍ਰੀਤ ਵੀ ਕੰਮ ਕਰਦੀ ਹੈ ਯਾਰ, ਬਸ ਸਿਰਫ ਦਿਖਾਈ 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 ਦੀ ਘੱਟ ਆ। ਹੁਣ ਮੈਂ ਅੱਜ ਤੁਹਾਨੂੰ ਦਿਖਾਉਂਦਾ। ਤੇ ਕੰਮ ਯਾਰ ਸਾਰੇ ਕਰਦੇ ਆ, ਕੰਮ ਨਹੀਂ। ਚਲੋ ਕਈ ਕੁੜੀਆਂ ਆ ਜਾਣ ਕੇ ਲੜਾਈ ਪਾਉਂਦੀਆਂ ਰਹਿੰਦੀਆਂ ਕਮੈਂਟਾਂ 'ਚ ਬੋਲ ਬੋਲ ਕੇ। ਹਾਂਜੀ, ਆਹ ਦੇਖੋ ਨਾ, ਹਾਂਜੀ ਸਾਰਾ ਹੀ ਕੰਮ ਮਤਲਬ ਸਾਡਾ ਘਰ ਦਾ ਪਿਆ ਹੋਇਆ ਕਰਨ ਵਾਲਾ, ਹੌਲੀ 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 ਨਿਬੇੜਨਾ। ਆਹ ਦੇਖੋ ਭਾਂਡੇ, ਆਹ ਸਾਰੇ ਭਾਂਡੇ ਧੋ ਕੇ ਰੱਖਦਾ ਪਿਆ ਮੈਂ। ਸੋ ਗਾਈਸ ਤੁਸੀਂ ਬਲੌਗ ਨਾਲ ਬਣੇ ਰਹੋ, ਤੇ ਇੱਧਰ ਮੈਂ ਚਾਹ ਵੀ ਰੱਖੀ ਹੋਈ ਆ। ਸੋ ਕੰਮ ਬਹੁਤ ਜ਼ਿਆਦਾ ਪੈਂਡਿੰਗ ਪਏ ਹੋਏ ਆ, ਸੋ ਸਾਰੇ ਕੰਮ ਕਰਨੇ ਆ ਅਸੀਂ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹਜੇ ਕਿਚਨ ਦੇ ਵਿੱਚ ਖਲਾਰਾ ਬਹੁਤ ਜ਼ਿਆਦਾ ਇੰਨਾ ਕੁ ਰਹਿ ਗਿਆ ਬਸ। ਇਹ ਮੈਂ ਤੁਸੀਂ ਦਸ ਮਿੰਟ ਦਿਓ, ਚਮਕਾ ਕੇ ਦਿਖਾਵਾਂਗਾ। ਜੀ ਗਾਈਸ ਆਪਾਂ ਚੱਲੇ ਆ ਅੱਜ ਡੀਜਿਆਂ ਤੇ। ਸੋ ਅੱਜ ਮੈਰਿਜ ਆ, ਮੈਂ ਹੋਣ ਲੱਗਾ ਰੈਡੀ। ਮੇਰਾ ਜਿਹੜਾ ਰੈਡੀ ਹੋਣ ਦਾ ਕਾਰਨ ਆ ਉਹ ਇਹ ਆ ਵੀ ਮੈਂ ਸਿਰਫ ਆ ਆਪਣੀ ਜਿਹੜੀ ਨਿਊ ਡਰੈਲ ਆ ਤੇ ਇਹਨੂੰ ਆਪਾਂ ਲਾਵਾਂਗੇ ਸੋ ਵਿੱਚ ਵਿੱਚ। ਪ੍ਰੀਤ ਆ ਹਾਂ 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 ਇਹ ਨਿੱਕੀ ਜਿਹੀ ਦਾ ਸਾਨੂੰ ਫਾਇਦਾ ਬਹੁਤ ਜ਼ਿਆਦਾ ਆ, ਮੈਨੂੰ ਤਾਂ ਇਹਦਾ ਬਹੁਤ ਫਾਇਦਾ, ਦਾੜੀ ਦੂੜੀ ਸੁੱਕ ਜਾਂਦੀ ਹੈ, ਵਾਲ ਵੀ ਸੁੱਕ ਜਾਂਦੇ ਆ। ਸੋ ਗਾਈਸ ਅਸੀਂ ਚੱਲੇ ਆ ਮੈਰਿਜ ਤੇ। ਸੋ ਇੱਦਾਂ ਵੀ ਅਸੀਂ ਸੋਚਦੇ ਪਏ ਆ ਵੀ ਮੈਚਿੰਗ ਸਾਡੀ ਹੋਈ ਜਾਵੇ, ਪਰ ਮੈਚਿੰਗ ਨਹੀਂ ਹੋਣ ਦੀ।
ਇੱਥੇ ਤਿੰਨ ਪੈਕ ਸੀਗੇ, ਤੂੰ ਆ ਦੇਖ ਤਾਂ ਲੈ ਉਹ ਤੇਰੀ ਧੀ ਦਵਾਈ ਦਾ
ਆਹ ਦੇਖੋ, ਹਾਂਜੀ ਕੀ ਦੁਖੀ ਹੋਏ ਪਏ ਆ, ਕੀ ਚੱਕਰ ਆ?
ਆ ਮੈਂ ਕੈਪਸੂਲ ਮੰਗਵਾਉਣੇ ਸੀਗੇ।
ਕਿਹੜੇ ਕੈਪਸੂਲ? ਹਾਂ ਪ੍ਰੀਤੀ ਕੈਪਸੂਲ ਖਾਂਦੀ, ਪ੍ਰੀਤੀ ਖਾਂਦੀ ਕੈਪਸੂਲ। ਹਾਂਜੀ ਤੁਸੀਂ ਮੁੰਡੇ ਨੂੰ ਤਿਆਰ ਕਰਨਾ ਕਿ ਨਹੀਂ ਕਰਨਾ?
ਕਰਤਾ।
ਉਹ ਵੀ ਇੱਧਰ ਕਰ ਦਿੱਤਾ ਤਿਆਰ ਸਨਵੀਰ ਨੂੰ। ਤੇ ਸਨਵੀਰ ਸਾਡਾ ਦੇਖੋ, ਇਹਨੂੰ ਮੰਮੀ ਨੇ ਪਹਿਲਾਂ ਤਿਆਰ ਕੀਤਾ, ਇਹਨੇ ਫੇਰ ਦੁਬਾਰਾ ਟੋਇਲਟ ਕਰ ਦਿੱਤੀ, ਤੇ ਹੁਣ ਮੰਮੀ ਨੇ ਇਹਨੂੰ ਫੇਰ ਦੁਬਾਰਾ ਤਿਆਰ ਕਰ ਦਿੱਤਾ।
ਇਹ ਨਵੇਂ ਨਵੇਂ ਕੰਮ ਕਰਦਾ ਵਾ।
ਮੰਮੀ ਤੁਸੀਂ ਕੀ ਪਾ ਲਏ ਕੱਪੜੇ?
ਨਹੀਂ,
ਤੂੰ ਲੈ ਆਹ ਕੰਮ ਮੈਨੂੰ ਨਹੀਂ ਚੰਗਾ ਲੱਗਦਾ ਮੰਮੀ, ਮੈਂ ਜਾਣਾ ਹੀ ਨਹੀਂ, ਛੱਡੋ ਬੈਠੋ ਘਰੇ।
ਮੈਂ ਹੁਣ ਇਹਨੂੰ ਤਾਂ ਮੈਂ ਕੀ ਬਣਾ ਮੈਂ ਕੀ ਕਰਨਾ, ਮੈਂ ਪਾ ਲੈਣਾ। ਰਹਿਣ ਦੋ।
ਆ ਇਹ ਥੋੜੋ ਕੰਮ ਆ।
ਆਹੋ
ਦੇਖੋ ਕੀ ਹਾਲ ਕੀਤਾ ਗਾਇਸ, ਆ ਦੇਖੋ ਕਿੰਨਾ ਖਲਾਰਾ ਪਾਇਆ ਹੋਇਆ ਆ।
ਕੱਪੜੇ ਧੋਤੇ ਸਾਰੇ ਇਹ ਮੰਮੀ ਨੇ।
ਦੱਸ
ਮੈਨੂੰ ਇੱਥੇ ਤੁਸੀਂ ਪਾਗਲ ਸਮਝਿਆ?
ਚਕਲੇਟ ਦੀ।
ਮੇਰੀ ਕਿਊਟੀ, ਉਹ ਮੇਰਾ ਸੱਜਣ ਮਿੱਤਰ, ਸੱਜਣ ਮਿੱਤਰ ਕਾਲਾ ਪੱਪੂ ਕਾਲਾ, ਉਹ ਸੋਹਣਾ ਹੋ ਗਿਆ ਹੁਣ।
ਓਏ
ਸੋਹਣਾ ਆਰੇ ਆਰੇ ਕਰਦਾ ਤੇ ਕਰਦਾ।
ਤੁਸੀਂ ਕਿੱਦਾਂ ਸੁਕਾਈ ਆਪਣੀ ਸ਼ਰਟ?
ਮੈਂ ਦਾਦਾ ਕਿੱਦਾਂ ਸਕਾਈ ਦਿਖਾਵਾਂ ਤੈਨੂੰ?
ਇਹਦੇ ਪਾਈ।
ਆਹ ਦੇਖਿਓ, ਮੈਂ ਦਿਖਾਉਂਦਾ ਸਕਾਈ। ਹਾਂ, ਇਹਨੂੰ ਇਹਨੂੰ ਫੜ। हम गाइस पहले बम्बू गार्ड को सेट करेंगे।
ਬੰਬੂ
कपड़ा कपड़ा सुखाने के लिए हमें बहुत ज़्यादा ही मेहनत करनी पड़ती है।
ਕੀ ਕਰਾਂ? ਬਿੱਕਾ ਦੇ ਲੋ, ਬੋਲਦਾ ਕਿੱਦਾਂ ਮੈਨੂੰ ਕਹਿੰਦਾ ਚੁੱਪ ਕਰ
ਓਏ ਮਨਵੀਰ ਪੁੱਤ, ਇਦਾਂ ਨਹੀਂ ਬੋਲੀਦਾ, ਠੀਕ ਆ? ਇਹਨੂੰ ਅਸੀਂ ਬੰਬੂ ਗਾਰਡ ਨੂੰ ਅਸੀਂ ਸਿਟਿੰਗ ਤੇ ਲਾ ਕੇ ਦਸ ਮਿੰਟ ਦੇ ਵਿੱਚ ਤੁਸੀਂ ਕੱਪੜਾ ਘਰ 'ਚ ਵਿਹਲੇ ਬੈਠੇ ਸੁਕਾ ਸਕਦੇ ਹੋ।
ਹੂੰ।
ਪਰ ਇਹ ਹੋਵੋ ਮਾੜਾ ਜਿਹਾ ਲੱਤਾਂ ਪਰੇ ਆ, ਲੱਤਾਂ ਨਹੀਂ ਸੁਕਾਉਣੀਆਂ ਅਸੀਂ ਹੈ।
ਉਹ ਮੇਰਾ ਤਾਂ ਉੱਠਣ ਨੂੰ ਨਹੀਂ ਦਿਲ ਕਰਦਾ ਠੰਡ 'ਚ।
ਉਹ ਉਹਨੂੰ ਪਤਾ ਲੱਗ ਗਿਆ। ਦੋ ਮਿੰਟ ਸੈਟਿੰਗ ਲੋ ਵੀ। ਹਾਂਜੀ, ਇਸਕੋ ਤੁਮ ਆ ਦੇਖੋ।
ਮਨਵੀਰ, ਸਾਈਡ ਕਰ ਲੈ ਇਹਨੂੰ।
ਹਾਂਜੀ ਮਨਵੀਰ, ਪਰੇ ਹੋ ਪੁੱਤ। ਆ ਦੇਖੋ ਇਦਾਂ ਇਹ ਬੰਬੂ ਗਾਰਡ ਜਿਹੜਾ ਨਾ, ਇੱਕ ਮਿੰਟ ਬੈਠ ਸਕਦਾ ਮੈਂ ਇੱਥੇ? ਹਾਂ, ਇਹ ਬੰਬੂ ਗਾਰਡ ਅਸੀਂ ਲਾ ਦਿੱਤਾ ਆ। ਇਹ ਬੰਬੂ ਗਾਰਡ ਇੰਨਾ ਕੁ ਵਧੀਆ, ਤੁਸੀਂ ਵੀ ਮੈਨੂੰ ਕੱਪੜੇ ਸੁਕਾਉਣ ਲਈ ਆਪਣੇ ਕੱਪੜੇ ਭੇਜ ਸਕਦੇ ਹੋ। ਅਸੀਂ ਕੱਪੜੇ ਤੁਹਾਡੇ ਵਧੀਆ ਤਰੀਕੇ ਨਾਲ ਸੁਕਾਵਾਂਗੇ। ਆਹ ਦੇਖੋ, ਦਸ ਮਿੰਟ ਦੇ ਵਿੱਚ ਇੱਕ ਸ਼ਰਟ ਸੁੱਕਦੀ ਹੈ ਗਾਈਸ।
ਹੂੰ।
ਨਹੀਂ ਵੀ ਜੇ ਤੂੰ
ਇਹ ਵਿਆਹ ਤੇ ਆਹ ਦੇਖੋ, ਬਾਅਦ ਚੋਂ ਤੁਸੀਂ ਹਵਾ ਵੀ ਦੇਣੀ ਇਹਨੂੰ। ਆਹ ਦੇਖੋ ਏਦਾਂ ਆਹ ਹਵਾ ਵੀ ਕੱਢਣੀ।
ਤੇ ਤੇਰਾ ਬੱਬੂ ਕੱਢ ਕੇ ਤੇ ਪੈਂਚਰ ਨਾ ਹੋ ਜਾਵੇ, ਮੈਂ ਦੱਸ ਦਵਾਂ।
ਨਹੀਂ ਹੁੰਦਾ।
ਆਏ ਆਏ ਰੱਬਾ।
ਲੋ ਵੀ, ਆਹ ਦੇਖੋ, ਬਸ ਇਹਨੂੰ ਅੱਧੇ ਰਹਿਣ ਦੋ ਹੁਣ ਦਸ ਮਿੰਟ।
ਕਿਉਂ ਵੀ?
ਲਿਆ ਫੜਾ ਹੁਣ, ਦਿਓ ਮੈਨੂੰ।
ਆਹ ਆਏ। ਨਾ ਨਾ ਨਾ, ਮੈਨੂੰ ਮੈਨੂੰ ਕੁਛ ਹੋ ਰਿਹਾ ਅੱਜ।
ਅਸੀਂ ਜਾਣਾ ਸੀ ਵਿਆਹ ਤੇ, ਤੇ ਪ੍ਰੀਤੀ ਹੋ ਗਈ ਬਿਮਾਰ। ਹੋਏ ਓਏ ਪ੍ਰੀਤੀ, ਸੂਟ ਲੈ ਕੇ ਦੇਵਾਂ ਤੈਨੂੰ ਨਵਾਂ?
ਸੱਚੀ ਮੈਂ ਬਹੁਤ ਔਖਾ ਅੱਜ। ਨਹੀਂ,
ਮੈਂ ਠੀਕ ਹਾਂ ਵੀ।
ਮੈਨੂੰ ਪਤਾ ਸੀ ਤੁਸੀਂ ਨਾ ਹੀ ਕਰਨੀ ਫਿਕਰ ਲੱਗੇ
ਸਾਰੇ ਕਹਿੰਦੇ ਪ੍ਰੀਤੀ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਹਾਂਜੀ, ਸੱਚੀ ਨਹੀਂ ਕਰਦੀ।
ਨਹੀਂ ਕਰਦੀ।
ਗਰਮ ਪਜਾਮੀ ਹੈਗੀ ਤੇ
ਗਰਮ
ਸਾਰਿਆਂ ਦੇ ਘਰਾਂ ਚ ਆਹੀ ਕੁਝ ਹੁੰਦਾ, ਜਦੋਂ ਵਿਆਹ ਜਾਣਾ ਹੋਵੇ ਇੱਕ ਦੂਜੇ ਦੇ ਕੱਪੜੇ ਮੰਗ ਮੰਗ ਕੇ ਪਾਉਂਦੇ ਸਾਰੇ ਜਣੇ। ਬਹੁਤ ਔਖੀ ਤੇ ਬਹੁਤ ਔਖਾ ਹੋ ਜਾਂਦਾ ਆ। ਮੰਮੀ ਸਾਡੀ ਹੁਣ ਆਪਣੀ ਸੈਟਿੰਗ ਕਰਨ ਦੇ ਆ, ਪਰ ਸੈਟਿੰਗ ਹੋਣ ਨਹੀਂ ਦਈ, ਹਨਾ ਮੰਮੀ?
ਨਹੀਂ, ਆਹ ਤੇ ਖਾਲੀ ਦੇ ਦੀ।
ਕਰੋ ਸੈਟਿੰਗ ਇਸ ਤਰੀਕੇ ਨਾਲ। ਆਹ ਬਾਈਕ ਕਾਹਤੇ ਰੱਖ ਲਿਆ ਆ? ਇਹ ਕਰਨਾ ਆ।
ਇਹ ਬੈਗ ਥੋੜੀ ਚ ਕੱਪੜੇ ਕੱਢੇ ਆ, ਆਹ ਪੈਂਟ।
ਉਹ ਆਹ ਪਜਾਮੀ ਦਾ ਆ ਮੰਮੀ, ਆਹ ਦੇਖੋ ਕੀ ਕਰਦੀ ਆ। ਦੇਖੋ ਆ ਕੀ ਕਰਦੀ। ਮੇਰਾ ਫੋਨ ਮੈਂ ਨਾ ਕਿ ਅੱਧੀ ਆ ਗਈ ਆ, ਆ ਗਈ ਆ। ਕੀ ਆ ਮੈਨੂੰ ਦਾਦੇ ਪ੍ਰੀਤੀ, ਮੈਂ ਦੱਸ ਦਿਖਾ ਕੀ ਆ, ਕੀ ਆ ਦਿਖਾ ਲੈ। ਮੈਂ ਕਿਹਾ ਇੱਥੇ ਕਰਦੀ ਕੀ ਪਈ ਆ? ਆ ਗਈ ਆ।
ਮੈਂ
ਕੀ ਆ?
ਮੰਮੀ।
ਮੰਮਾ, ਇਹ ਤਾਂ ਕੋਈ ਹੈਗਾ ਆ। ਮੰਮੀ ਮਾੜੇ ਫੋਨ ਫੜੀ, ਫੋਨ ਫੜੀ।
ਉਹੀ ਉਹੀ
ਮੰਮੀ ਫੋਨ ਫੜੀ।
ਆ ਕੀ ਆ ਐਵੇਂ?
ਮੰਮੀ ਫੋਨ ਫੜੀ।
ਹਾਂ।
ਐਵੇਂ ਕਿ ਨਹੀਂ, ਐਦੀ ਦੇਖ ਲਓ।
ਫੇ ਕੀ ਆ? ਲਿਆ ਦਿਖਾ। ਪੈਸੇ ਮੇਰੇ ਦੱਬਿਓ, ਮੇਰੇ ਦੱਬਿਓ, ਪੈਸੇ ਅੱਜ ਨਿਕਲ ਗਏ।
ਇਹ ਆ ਪਜਾਮੇ ਚ ਨਿਕਲੇ ਚਿੱਟੇ ਚੋਂ ਅੱਜ ਧੋਣ ਲੱਗੀਆਂ ਦੀ।
ਕਿੰਨੇ ਆ, ਕਿੰਨੇ? ਨਾ ਨਹੀਂ, ਕਿੰਨੇ ਆ?
ਢਾਈ ਸੌ।
ਦੋ ਡੇਢ ਸੌ।
ਕਿੰਨੇ? ਮੰਮੀ ਨੇ ਸੱਚ ਬੋਲਿਆ। ਕਿੰਨੇ ਮੰਮੀ?
ਢਾਈ ਸੌ।
ਢਾਈ ਸੌ। ਮੈਂ ਪਤਾ ਫੋਨ ਦਾ ਕਵਰ ਖੋਲਦੀ ਸੀ ਤੇ ਉਹਦੇ ਵਿੱਚ ਪੈਸੇ ਪਾਉਣ ਲੱਗੀ। ਉਹ ਮੈਂ ਤਾਂ ਅਚਾਨਕ ਹੀ ਦੇਖੀ ਤੁਹਾਡੀ ਭੈਣ ਨੂੰ।
ਇਹ ਚਾਹੀਦੇ ਆ ਹੁਣ ਅਜੇ।
ਜਾਹੀ ਤਾਂ ਹੀ।
ਉਹ ਤੁਹਾਡੀ
ਉਹ ਮੈਂ ਤਾਂ ਮੰਮੀ ਰਮਜ਼ਾ ਜਾਣਦੀ ਆ, ਤੁਹਾਨੂੰ ਕੀ ਪਤਾ।
ਰਮਜਾ ਦੇਣੀਆਂ ਜਿਹੜੀਆਂ ਨਾ, ਇਹਨੇ ਰਮਜਾ, ਇਹਨੇ ਰਮਜਾ ਹੈ। ਉਹ ਭਰਾ ਕਬਰ ਦੇ ਵਿੱਚ ਪੈਸੇ ਪਾਉਂਦੇ ਆ, ਦੇਖੋ ਜੀ ਇੱਧਰ।
ਕੱਢਿਆ।
ਉਹ ਭਾਈ ਆ, ਚੱਲ ਰੱਖ ਲਾ, ਚੱਲ ਰੱਖ ਲਾ, ਇੰਨੇ ਕੁ ਤਾਂ ਚੱਲ ਤੈਨੂੰ ਦੇ ਸਕਦੇ ਨਹੀਂ।
ਇਹ ਪਾਪਾ ਦਿੰਦੇ ਨਹੀਂ ਬਾਅਦ ਚੋਂ ਪੈਸੇ। ਹਾਂ, ਇੰਨੇ ਕੁ ਦੇ ਸਕਦੇ ਆ।
ਚੱਲ ਦਾਨ ਕਰ, ਦਾਨ ਕਰ, ਚੱਲ ਰੱਖ ਲਾ ਭਰਾਵਾ, ਰੱਖ ਲਾ, ਦੇ ਦੇ ਇਹ।
ਸਾਰੇ ਮੇਰੇ ਕੋਲ ਹੀ ਆ ਬਾਕੀ।
ਆਹ ਦੇਖੋ ਜੀ।
ਮੇਰੇ ਕੋ ਵੀ ਆ, ਮੇਰੇ ਕੋ ਵੀ ਆ।
ਹਾਂਜੀ, ਮੰਮੀ ਮੰਮੀ ਨੇ ਵੀ ਭਾਣ ਇਕੱਠੀ ਕੀਤੀ ਆ। ਮੰਮੀ ਨੇ ਉਹ ਤੁਹਾਡੀ ਨੂੰ ਵਾਹ ਵਾਹ, ਮੇਰੇ ਪੈਸੇ ਜਿਹੜੇ
ਲੈ।
ਕਿੰਨੇ ਆ?
ਸੌ ਉਹ ਮੰਮੀ
ਇਹ ਤਾਂ ਮੈਂ ਜਿੱਦਾਂ ਦੁੱਧ ਨਹੀਂ ਗਿਆ ਆਪਾਂ ਉੱਥੋਂ ਪੈਣੇ ਵਿੱਚ ਕੋਟੀ ਦੇ ਧੋ ਗਿਆ ਮੇਰੀ ਚ।
ਉਹ ਕੱਢ ਕੇ ਆਪਣੇ ਕੋਲ ਰੱਖ ਲਏ।
ਲੈ ਤਾਂ ਸੁਕਾ ਕੇ ਕੋਠੇ ਤੋਂ ਲਾਹ ਕੇ ਲਈ ਤਾਂ ਮੈਂ ਹੁਣ ਲਾਉਣ ਲੱਗੀ, ਚੇਤਾ ਆ ਗਿਆ।
ਆਹ ਤੇ ਕਿੱਦਾਂ ਚੀਕਾਂ ਮਾਰਦਾ।
ਫੜ ਫੜ ਆਪਣੇ ਪੈਸੇ, ਤੈਨੂੰ ਮੁਬਾਰਕ ਤੇਰੇ ਪੈਸੇ।
ਚਲੋ ਨਹੀਂ ਰੱਖ, ਨਹੀਂ ਰੱਖ ਲਓ, ਰੱਖ ਲਓ, ਉਹ ਰੱਖ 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 ਲਓ, ਰੱਖ ਲਓ, ਰੱਖ ਲਓ, ਰੱਖ ਲਓ। ਉਹ ਵੀ ਇੱਧਰ ਮੈਂ ਹੋ ਗਿਆ ਰੈਡੀ, ਮੈਂ ਆ ਕੱਪੜੇ ਪਾ ਕੇ ਚੱਲ ਜਾਣਾ ਵਿਆਹ ਤੇ। ਨਹੀਂ ਯਾਰ, ਮੈਂ ਕੱਪੜੇ ਪਾਉਣੇ ਅੱਜ, ਮੇਰੇ ਬਾਲ ਬੂਲ ਸਾਰੇ ਇਦਾਂ ਹੀ ਆ। ਉਦਾਂ ਮੈਂ ਬਾਲ ਬੂਲ ਤੇ ਕੀ ਸੈੱਟ ਕਰਨੇ ਆ, ਮੈਨੂੰ ਕਿਹੜਾ ਕਿਸੇ ਨੇ ਦੇਖਣਾ, ਵਿਆਹ ਤਾਂ ਹੁਣ ਹੋ ਗਿਆ। ਤੇ ਹਾਂਜੀ, ਕੀ ਹੈ?
ਕੀ ਬੋਲੇ?
ਮੈਂ ਕੀ ਕਿਹਾ? ਮੈਂ ਮੈਨੂੰ ਕਿਹੜਾ ਕਿਸੇ ਨੇ ਦੇਖਣਾ, ਵਿਆਹ ਤਾਂ ਹੁਣ ਹੋ ਗਿਆ।
ਹਾਂ, ਦੇਖ ਕੇ ਦਿਖਾ ਦੇ, ਮਾਰ ਨਾ ਦਊਂਗੀ ਤੁਹਾਨੂੰ ਮੈਂ।
ਅ ਅੱਛੇ ਐਕਸ਼ਨ ਨਾ ਮਾਰ। ਆਪਾਂ ਕੀ ਭਾਲਦੇ ਆ? ਆਪਾਂ ਕੀ ਭਾਲਦੇ ਆ?
ਬਿੱਕੂ, ਹੁਣ ਮੇਰਾ ਫੇਸ
ਫੇਸ ਫੇਸ
ਹੁਣ ਕੀ ਕਰਾਂ ਯਾਰ ਫੇਸ ਤੇ?
ਤੁਹਾਡੀ ਮੈਂ ਮੰਨੂ ਨਾਲ ਗੱਲ ਕਰਦਾ, ਮੰਨੂ ਗੱਲ ਬਹੁਤ ਸੋਹਣੀ ਕਰਨ ਲੱਗ ਪਿਆ। ਓਏ ਆਹ ਬੋਤਲ ਫੜੀ ਫਿਰਦਾ, ਉੱਤੋਂ ਛੱਡ ਦਿੱਤੀ ਉਹਨੇ ਮੈਨੂੰ ਦੇਖ ਕੇ। ਬੱਗੂ ਚੱਲ ਮੈਂ ਸੋਹਣਾ ਬੱਗੂ। ਪ੍ਰੀਤੀ ਪ੍ਰੀਤੀ ਸਨੱਖਾ ਹੋ ਗਿਆ ਨਾ, ਇਹ ਗੋਰਾ ਹੋ ਗਿਆ ਨਾ ਹੁਣ ਪ੍ਰੀਤੀ ਕਾਫੀ। ਇਹ
ਸਾਰੇ ਕਹਿੰਦੇ ਕਮੈਂਟ 'ਚ, ਕਮੈਂਟ ਨਹੀਂ ਦੇਖੇ?
ਕੀ ਹੈ?
ਕਹਿੰਦੇ ਸਨਵੀਰ ਸੋਹਣਾ ਬਹੁਤ ਹੋ ਗਿਆ।
ਇਹ ਗੋਲ ਮੋਲ ਆਂਡਾ ਗੋਲ, ਗੋਲ ਮੋਲ ਆਂਡਾ ਗੋਲ। ਇਹਦਾ ਮੂੰਹ ਦੇਖ, ਮੰਮੀ ਤੇ ਗਿਆ ਜਮਾਂ ਹੀ ਇਹ ਪ੍ਰੀਤੀ, ਹਨਾ?
ਹੂੰ। ਇਹ ਬਸ ਕੈਪ ਦੇਣੀ ਆ, ਬਸ ਬਸ ਇੱਕੋ ਕੈਪ ਦੇਣੀ ਆ ਤੁਹਾਨੂੰ ਬਹੂ।
ਇਹ ਦੇਖੀ ਦੇਖੀ, ਹੈਲੋ ਚਨਵੀਰ ਪੁੱਤ ਓਏ, ਬਾਬਾ ਕਿੰਨਾ ਉਮ, ਬਾਬਾ ਕਿੰਨਾ ਪਾ ਕਰਦੇ ਆ।
ਤੁਹਾਡੇ ਨਾਲ ਕਿੱਦਾਂ ਖੁਸ਼ ਹੁੰਦਾ। ਮੇਰੇ ਨਾਲ ਸਵੇਰ ਦਾ ਖੇਡਦਾ ਹੀ ਨਹੀਂ ਇਹ, ਇਹਨੂੰ ਸਵੇਰ ਦਾ ਫੜਿਆ ਮੈਂ।
ਆ ਦੇਖੀ, ਆ ਦੇ, ਆ ਇੱਧਰ ਦੇਖ, ਆ ਦੇ, ਆ ਦੇ, ਆ ਦੇ। ਸਨਵੀਰ, ਬਾਬਾ ਕਿੰਨਾ ਪਾ ਕਰਦੇ ਆ ਹੈ?
ਉਹ ਚੱਲ ਗਿਆ, ਚੱਲ ਗਿਆ, ਚੱਲ ਗਿਆ, ਆਜੋ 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 ਆਜੋ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਜਾ, ਆ ਜਾ। ਹਾਂਜੀ ਹਾਂਜੀ ਹਾਂਜੀ। ਸ਼ਨਵੀਰ, ਪਾਪਾ ਬੋ ਪਾਰ ਕਰਦੇ ਸ਼ਨਵੀਰ ਨੂੰ ਤਾਂ, ਹਨਾ? ਬੋ ਪਾਰ ਕਰਦੇ ਪਾਪਾ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਬਾਏ।
ਫੇਰ ਜਾਇਓ, ਫੇਰ ਜਾਇਓ, ਫੇਰ ਜਾਇਓ।
ਲੋ ਜੀ, ਮੈਂ ਮਨ ਉੱਧਰ ਆ ਗਿਆ। ਹਾਂਜੀ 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 ਹਾਂਜੀ। ਕੀ ਹੋਇਆ ਪਾਪਾ ਨੂੰ? ਪਾਪਾ ਤੋਂ ਬਿਨਾਂ ਰਹਿ ਨਹੀਂ ਚਾਹਦੇ ਹਨਾ।
ਭਾਜੀ ਉਹ ਕਿਤੇ ਸਾੜੀ ਨਾ ਜਾਵੇ।
ਬੱਲੇ ਬੱਲੇ ਬੱਲੇ। ਲੋ ਜੀ, ਇੱਧਰ ਮੰਮੀ ਤਾਂ ਹੋ ਗਈ ਆ ਰੈਡੀ।
ਜਿਹੜੀ ਮੇਰੀ ਕੋਟੀ ਸੀ ਉਹ ਕਿੱਥੇ ਵਿੱਚ ਬੈੱਡ 'ਚ ਤੂੰ ਦੇਖੀ ਸੀ?
ਕਿਆ ਬਾਤ, ਕਿਆ ਬਾਤ। ਮੰਮੀ ਕੋਟੀ ਕਿਹੜੀ ਪਾਉਣੀ ਇਹਦੇ ਨਾਲ? ਸੂਟ ਬੜਾ ਸੋਹਣਾ ਮੰਮੀ, ਦਿਖਾਇਓ। ਕਹਿੰਦਾ ਵਾਲਾ ਜੀ, ਕਿਆ ਬਾਤ ਹੈ। ਮੰਮੀ ਚੱਲੀ ਆਪਣੇ ਇੱਧਰ। ਮੰਮੀ ਕੀ ਰਿਸ਼ਤੇਦਾਰੀ ਭਲਾ ਵਿਆਹ ਦੀ? ਵਿਆਹ ਤੇ ਚੱਲੇ ਆ।
ਮੇਰੀ ਭੈਣ ਦੀ ਕੁੜੀ ਦਾ।
ਮੰਮੀ ਦੀ ਭੈਣ ਦੀ ਕੁੜੀ ਦਾ ਵਿਆਹ ਹੋਇਆ। ਤੁਹਾਡੀ ਭੈਣਾਂ ਤਾਂ ਚਾਰ ਸਾਰੀਆਂ ਜਾਂਦੀ ਮਾਸੀਆਂ ਸਾਡੀਆਂ।
ਹੂੰ। ਇਹ ਵੀ ਮੇਰੀ ਭੈਣ ਹੀ ਆ, ਮਾਸੀ ਆ ਤੇਰੀ, ਮਾਸੀ ਦੀ ਕੁੜੀ ਆ।
ਸਾਡੀ ਮਾਸੀ ਲੱਗਦੀ ਆ। ਮਾਸੀ ਨੂੰ ਫੋਨ ਆਇਆ ਸੀ ਸਪੈਸ਼ਲ, ਕਹਿੰਦੇ ਆਉਣਾ ਤੁਸੀਂ ਨੌ ਦਸ ਤਰੀਕ ਨੂੰ ਵਿਆਹ ਸਾਡੇ।
ਆ ਚੱਕੀ ਬੰਦ।
ਹੁਣ ਕੀ ਜਾਣਾ ਚੱਕ ਇਹਨੂੰ?
ਇਹਦੇ ਵਿੱਚੋਂ ਕੋਟੀ ਕੱਢਣੀ।
ਇਹਨਾਂ ਵਿੱਚ ਕੋਟੀਆਂ ਰੱਖੀਆਂ ਹੋਈਆਂ ਤੁਸੀਂ ਲੋਬੜੀਆਂ। ਓਏ ਓਏ ਬਾਜੀ ਵਾਹ, ਕੋਟ ਪਾਉਣਾ ਆ। ਓਏ ਉਹ ਤੁਹਾਡੇ
ਛੱਡ ਦੇ।
ਤੁਹਾਡੀ ਭੈਣ ਨੂੰ ਕੋਟ ਤਿਆਰ ਹੀ ਆ ਮੰਮੀ ਦਾ। ਮੰਮੀ, ਰੰਗ ਬੜਾ ਤੇਰਾ ਗੋਰਾ ਹੋਇਆ ਆ।
ਕਿੱਥੋਂ ਹੋ ਗਿਆ?
ਨਹੀਂ ਸੱਚੀ ਗੋਰਾ ਮੰਮੀ ਨਹੀਂ, ਰੰਗ ਬੜਾ ਸੋਹਣਾ ਹੋਇਆ।
ਕਾਲਾ ਵਾ।
ਕੀ ਚੱਕਰ ਹੈ ਇੰਨਾ ਰੰਗ ਗੋਰਾ, ਕੀ ਲਾਇਆ ਮੂੰਹ ਤੇ? ਮੰਮੀ, ਹੁਣ ਤਾਂ ਤੇਰੀ ਝੁਰੜੀਆਂ ਝੜ ਰਹੀਆਂ ਵੀ ਉੱਡਣ ਲੱਗ ਪਈਆਂ ਦਿਨ ਪਰ ਦਿਨ।
ਉਹ ਤੇ ਝੂਠ ਕਾਹਤੇ ਮਾਰਦਾ ਰਹਿਣਾ ਤੂੰ ਜਾਣ ਕੇ?
ਸੱਚੀ ਕਸਮੀ ਗੱਲ ਆ ਸੱਚੀ।
ਬੇਵਕੂਫ ਬਣਾਉਂਦਾ ਰਹਿੰਦਾ ਮੈਨੂੰ।
ਮੰਮੀ ਲੈ ਆਹ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਮੰਮੀ ਦਾ ਰੰਗ ਗੋਰਾ ਹੋਇਆ ਕਿ ਨਹੀਂ ਹੋਇਆ। ਮੰਮੀ, ਸੌਣ ਲੱਗੇ ਤੇਰਾ ਰੰਗ ਗੋਰਾ ਤੇ ਤੇਰਾ ਰੰਗ ਲਾਲ ਹੋਣ ਲੱਗ ਪਿਆ ਹੁਣ, ਲਾਲ ਜਿਹਾ ਹੋ ਗਿਆ ਰੰਗ ਤੇਰਾ।
ਅੱਛਾ।
ਹੋਰ ਮੰਮੀ, ਇੱਦਾਂ ਲੱਗਦੀ ਤਾਂ ਵੀਹ ਕੁ ਸਾਲ ਦੀ ਹੁੰਦੀ ਆ।
ਦਸ ਸਾਲਾਂ ਦੀ ਨਹੀਂ? ਆਹੋ, ਦਸ ਸਾਲਾਂ ਦੀ ਤੇ ਨਹੀਂ।
ਆਏ ਰੱਬਾ ਮੇਰੇ। ਚਲੋ ਲੋ ਨਹੀਂ ਯਾਰ, ਇਹ ਵਿਆਹ ਦੇ ਕੀ ਐ ਐ ਐ ਐ ਅਜੇ ਬਸ ਬਸ ਥੋੜੇ ਜਿਹੇ ਬਾਹਰ ਰਹਿ ਗਏ, ਖੁੱਲੇ ਛੱਡ ਮੰਮੀ ਵੱਲ।
ਉਹ ਕੰਮ ਕਰ।
ਕੀ ਪਾਉਣਾ ਤੂੰ?
ਮੈਂ ਕੱਪੜੇ ਲੈਣੇ ਆ।
ਕਿੱਥੋਂ?
ਉੱਤੋਂ।
ਕੀ ਲੈਣਾ ਤੂੰ?
ਪਜਾਮਾ।
ਨਾਲੇ ਕਿੰਨੀ ਮਵਾਈ ਪਾ ਲੈਣਾ।
ਕੀ ਪਾ ਲੈਣਾ? ਪਜਾਮੀ?
ਆ ਤਾਂ
ਠੀਕ ਆ, ਪਜਾਮੀ ਪਾ ਲੈਣੀ ਮੈਂ। ਠੀਕ ਆ, ਠੀਕ ਆ।
ਇਹ
ਠੀਕ ਆ, ਪਰ ਤੁਸੀਂ ਬੋਲਣਾ, ਕਹਿਣਾ ਪਜਾਮੀ ਪਾਈ ਆ।
ਅੱਛਾ ਜੀ। ਮੰਮ ਉਹ ਆ ਕਰਦਾ ਇੱਧਰ, ਆਹ ਦੇਖੋ ਇੱਧਰ ਗੋਲੀਆਂ ਮਾਰਦਾ।
ਅਸੀਂ ਰਿੰਗ ਲਾਈਟ ਤੇ ਦੇਖੋ ਕਿੱਥੇ ਰੱਖੀ ਆ ਟਕਾ ਕੇ।
ਨਹੀਂ, ਇਹਨੂੰ ਚਲਾਓ ਮਾੜੀ ਜੀ।
ਨਹੀਂ ਆ, ਬਹੁਤ ਹੋ ਗਿਆ। ਹਾਏ ਸਨਵੀਰ, ਮੈਂ ਤੋਂ ਨਹੀਂ ਟਿਕਦਾ ਇਹ।
ਬਲੌਗ ਵਧੀਆ ਬਣਦਾ, ਚਲਾਈ ਯਾਰ ਸੁਣੀ ਮਾੜੀ ਚਲਾਈ ਯਾਰ
ਮੇਰੇ ਕੋ ਇਹ ਨਹੀਂ ਟਿਕਦਾ ਟੁਕਦਾ ਮੇਰੇ ਤੋਂ।
ਜਾਨ ਲਾਈ ਮਾੜਾ ਇਹਨੂੰ।
ਬਾਹਰਲਾ ਗੇਟ ਵੀ ਖੁੱਲਾ ਵਾ।
ਲੋ ਜੀ, ਅੱਜ ਕਾਹਲੀ ਆ ਬਹੁਤ ਜ਼ਿਆਦਾ, ਤਾਂ ਕਰਕੇ ਕਾਹਲੀ 'ਚ ਹੀ ਵਲੋਗ ਬਣਾਇਆ ਮੈਂ। ਸੋ ਥੋੜਾ ਜਿਹੀ ਮਾਫੀ ਦੇ ਦਿਓ, ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਕੰਘਾ ਨਹੀਂ ਪਤਾ ਨੀ ਕਿੱਥੇ।
ਸਨਵੀਰ, ਆ ਦੇ ਤੂੰ ਕੰਗਾ ਆ ਦੇ ਲਕੋ ਕੇ ਰੱਖਿਆ ਆ ਕੰਗਾ।
ਸੋ ਮਾਫੀ ਮੰਗਦੇ ਆ ਤੇ ਇੰਨਾ ਕੁ ਬਲੌਗ ਬਣ ਸਕਿਆ। ਤੇ ਬਾਕੀ ਚਲੋ ਅਸੀਂ ਬਲੌਗ ਬਾਕੀ ਵਿਆਹ ਦਾ ਜਿਹੜਾ ਡੀਆਂ ਡੂਆਂ ਰਾਤ
ਆ ਦੇ ਤੂੰ ਆ।
ਦੇ ਦੋ ਕੰਘਾ।
ਦਾ ਜਾਗੋ ਦਾ ਸਾਰਾ ਤੁਹਾਨੂੰ ਆਪਾਂ ਅ, ਦਿਖਾਵਾਂਗੇ। ਸਾਰਿਆਂ ਬਲੌਗ ਨਾਲ ਕੱਲ੍ਹ ਨੂੰ ਬਣੇ ਰਹੋ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਆ ਕੀ ਹੁੰਦਾ ਹੈ? ਆ ਕੀ ਹੁੰਦਾ? ਰੁਕ ਜਾ, ਬਲੌਗ ਦੋ ਮਿੰਟ ਰੁਕ ਕੇ ਸਮਾਪਤ ਹੋਣਾ। ਕੀ ਹੁੰਦਾ ਆ? ਇਹ ਕਰਦਾ ਸੀ। ਸਰ, ਇੱਧਰ ਆ, ਮੇਰੀ ਗੱਲ ਗੱਲ ਕਰ ਸਾਰਿਆਂ ਨਾਲ, ਇੱਧਰ ਆ ਗੱਲ ਕਰ, ਇੱਥੇ ਗੱਲ ਕਰ। ਉਹ ਮੇਰੀ ਗੱਲ ਉੱਤੇ ਨੂੰ ਤੂੰ ਉੱਤੇ ਖੜਾ ਖੜਾ ਖੜਾ, ਦੇਖੀ ਦੇਖੀ, ਇਹਨਾਂ ਗੱਲ ਕਰ। ਅਰੇ ਮੰਨੂ ਉੱਠ, ਮੰਨੂ ਸਾਰਿਆਂ ਨਾਲ ਗੱਲ ਕਰ। ਇਹ ਗੱਲ ਬਹੁਤ ਸੋਹਣੀ ਕਰਦਾ, ਗੱਲ ਬਹੁਤ ਸੋਹਣੀ ਕਰ, ਮੈਨੂੰ ਗੱਲ ਕਰ। ਓਏ ਨਾ ਗੱਲ ਕਰੋ ਸਾਡੇ ਨਾਲ।
ਕਦਾ ਕਦਾ
ਚਲੋ ਸਤਿ ਸ਼੍ਰੀ ਅਕਾਲ ਦੇ।
ਪ੍ਰੀਤੇ, ਮੁੰਡੇ ਦੇ
ਕਰਿਆਰ।
ਹਾਂਜੀ,
ਮੁੰਡੇ ਦੇ ਕੱਪੜੇ ਰੱਖਣੇ ਥੋੜੇ।
ਸਤਿ
ਮੈਂ ਤਾਂ ਮੂੰਹ ਤੇ ਵੀ ਨਹੀਂ ਕੁਛ ਲਗਾਇਆ।
ਓਏ ਸਤਿ ਸ੍ਰੀ ਅਕਾਲ ਬੋਲੀ ਦਾ।
ਤਿਆਰ ਹੋਣਾ, ਤਿਆਰ ਹੋਣਾ ਮੈਂ ਆਪ।
ਕਰਿਆਰ।
ਬਾਅਦ ਕੀ ਆ? ਮੈਂ ਵੀ ਕੀ ਇਹਦੇ ਵਾਲ।
ਤੇ ਕਿਸੇ ਵੇਲੇ ਬੋਲਦਾ ਭੂਸਰਿਆ ਪਿਆ। ਲੋ ਗਾਇਸ, ਸੋ ਮੈਂ ਵਲੌਗ the ਐਂਡ ਕਰਨ ਲੱਗਾ।
ਓਏ ਬੇਮਾਰ ਸੀ, ਬੇਮਾਰ।
ਮੰਮੀ ਨਹਾ ਲਿਆ ਕਰੋ।
ਨਹੀਂ, ਨਹਾਈਦਾ ਹੀ ਨਹੀਂ ਅਸੀਂ।
ਸੋ ਲੱਗਾ ਗਾਇਸ ਵਲੌਗ the ਐਂਡ ਕਰਨ, ਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਕਰਨ ਲਈ, ਤੇ ਵਲੌਗ ਨੂੰ ਕਮੈਂਟ, ਲਾਈਕ, ਸ਼ੇਅਰ ਕਰ ਦਿਓ।
ਆਪ ਜਿਹੜੇ ਮਹੀਨੇ ਬਾਅਦ ਨਹਾਉਂਦੇ ਆ ਨਾ, ਉਹ ਸਾਨੂੰ ਗੱਲਾਂ ਕਰਦੇ ਨੇ ਅੱਜ।
ਨਖੇ ਕਰ ਦੋ।
ਤੇ ਬਾਕੀ ਜਾਗੋ ਜੁਗੋ ਦਾ ਵਲੌਗ ਕੱਲ ਚ ਮੈਂ ਕੱਲ ਦੇ ਵਲੌਗ ਚ ਬਾੜ ਦੇਣਾ ਅੱਧੀ।
ਹਾਂਜੀ।
ਤੇ
ਵੀ ਕੋ ਕੱਪੜਿਆਂ ਤੇ ਪ- ਪੈਰ ਨਾ
ਬਸ ਮਾਰ ਦੇ ਗੋਲੀ ਜਿਹੜੀ
ਚਲ
ਰੱਖੀ ਜਾਵੇ।
ਮਾਰਨੀ।
Bye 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 ਬਾਏ।
ਚਲੋ ਜੀ ਬਾਏ। ਚੱਲ ਗਈ ਗੋਲੀ, ਭੂਹੇ ਨਾ ਚੜ ਜਿਆਦਾ। ਹੂੰ
ਅੱਗੇ ਬਹਿ।
ਪ੍ਰੀਤੀ, ਕਲਿੱਪ ਕਿੱਥੇ ਆ?
ਕਲਿੱਪ ਉਹਦੇ ਵਿੱਚ ਡਰਾ ਜਾ।
ਓ ਚਲੋ ਵੀ ਗਾਇਸ, ਬਾਏ।